ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Tadka Tudka Punjabi Kitchen ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਰਾਜਸਥਾਨ ਦੀ ਮਸ਼ਹੂਰ ਸੁੱਕੀ ਲਾਲ ਮਿਰਚ ਅਤੇ ਲਸਣ ਦੀ ਦਹੀਂ ਵਾਲੀ ਚਟਨੀ। ਜੇਕਰ ਇਹ ਚਟਨੀ ਤੁਸੀਂ ਇੱਕ ਵਾਰ ਬਣਾ ਕੇ ਖਾ ਲਈ ਤਾਂ ਤੁਹਾਡੀ ਫਰਿੱਜ ਦੇ ਵਿੱਚੋਂ ਕਦੇ ਵੀ ਚਟਨੀ ਵਾਲਾ ਡੱਬਾ ਖਤਮ ਨਹੀਂ ਹੋਣਾ, ਇੰਨੀ ਟੇਸਟੀ ਬਣਦੀ ਹੈ ਇਹ ਚਟਨੀ। ਚਟਨੀ ਬਣਾਉਣ ਦੇ ਲਈ ਆਪਾਂ ਇੱਕ ਕੌਲੀ ਨਾਰਮਲ ਲਾਲ ਮਿਰਚਾਂ ਦੀ ਲਵਾਂਗੇ, ਸੁੱਕੀਆਂ ਹੋਈਆਂ ਦੀ। ਇਹਨਾਂ ਨੂੰ ਆਪਾਂ ਰਾਤ ਨੂੰ ਭਿਉਂ ਕੇ ਰੱਖ ਦਾਂਗੇ। ਆ ਹੁਣ ਸਵੇਰ ਹੈ, ਆਪਾਂ ਰਾਤ ਦੀਆਂ ਭਿਉਂ ਕੇ ਰੱਖੀਆਂ ਹੋਈਆਂ ਸੀ ਇਹ ਮਿਰਚਾਂ। ਇੱਥੇ ਆਪਾਂ 2 ਗੰਢੀਆਂ ਲਸਣ ਦੀਆਂ ਲਈਆਂ ਨੇ ਤੇ ਅੱਧੀ ਕੌਲੀ ਆਪਾਂ ਦਹੀਂ ਦੀ ਲਈ ਆ। ਇਹਨਾਂ ਮਿਰਚਾਂ ਨੂੰ ਆਪਾਂ ਗ੍ਰਾਈਂਡਰ ਵਾਲੇ ਜੱਗ ਦੇ ਵਿੱਚ ਪਾ ਲੈਣਾ ਤੇ ਵਿੱਚ ਹੀ ਆਪਾਂ ਦਹੀਂ ਦੀ ਕੌਲੀ ਪਾ ਲੈਣੀ ਆ। ਪੌਣੀ ਕੁ ਕੌਲੀ ਸੀ ਇਹ ਆਪਣੀ ਦਹੀਂ ਦੀ। ਹੁਣ ਆਪਾਂ ਲਸਣ ਵੀ ਛਿੱਲ ਕੇ ਜੱਗ ਦੇ ਵਿੱਚ ਪਾ ਲੈਣਾ। ਹੁਣ ਆਪਾਂ ਇਹਨਾਂ ਨੂੰ ਗ੍ਰਾਈਂਡ ਕਰ ਲੈਣਾ। ਇਹਨਾਂ ਦੀ ਜ਼ਿਆਦਾ ਪੇਸਟ ਨਹੀਂ ਬਣਾਉਣੀ ਆਪਾਂ, ਥੋੜ੍ਹੀਆਂ ਜਿਹੀਆਂ ਦਰੜ ਫਰੜ ਰੱਖਣੀਆਂ ਨੇਗੀਆਂ। ਇਹਦੇ ਵਿੱਚ ਬਿਲਕੁਲ ਥੋੜ੍ਹੀ ਜਿਹੀ ਰਾਈ ਪਾ ਲਵਾਂਗੇ, ਥੋੜ੍ਹੀ ਜਿਹੀ ਕਲੌਂਜੀ ਪਾ ਲਵਾਂਗੇ ਤੇ ਅੱਧੇ ਕੁ ਚਮਚ ਤੋਂ ਵੀ ਘੱਟ ਜੀਰਾ ਪਾ ਲਵਾਂਗੇ, ਅੱਧਾ ਕੁ ਚਮਚ ਆਪਾਂ ਸੌਂਫ ਦਾ ਪਾਵਾਂਗੇ। ਤੇ ਹੁਣ ਇਹਦੇ ਵਿੱਚ ਆਪਾਂ ਜਿਹੜੀ ਪੇਸਟ ਬਣਾ ਕੇ ਰੱਖੀ ਸੀਗੀ ਮਿਰਚਾਂ ਦੀ, ਉਹ ਪਾ ਲਵਾਂਗੇ। ਤੇ ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਣਾ। ਜੱਗ ਧੋ ਕੇ ਵੀ ਆਪਾਂ ਵਿੱਚ ਪਾ ਦਿੱਤਾ ਥੋੜ੍ਹਾ ਜਿਹਾ ਪਾਣੀ। ਗੈਸ ਆਪਾਂ ਲੋ ਟੂ ਮੀਡੀਅਮ ਹੀ ਰੱਖਣਾ, ਕਿਉਂਕਿ ਇਹ ਹੌਲੀ ਹੌਲੀ ਭੁੱਜ ਜਾਣਗੀਆਂ, ਕਿਉਂਕਿ ਜ਼ਿਆਦਾ ਤੇਜ਼ ਕਰਾਂਗੇ ਤਾਂ ਇਹ ਛਿੱਟੇ ਬਹੁਤ ਮਾਰਨਗੀਆਂ ਫਿਰ। ਮਿਰਚ ਜ਼ਰੂਰੀ ਨਹੀਂ ਹੈ ਵੀ ਤੁਸੀਂ ਸੁੱਕੀ ਮਿਰਚ ਹੀ ਲੈਣੀ ਆ। ਅਗਰ ਤੁਹਾਡੇ ਕੋਲ ਸੁੱਕੀ ਹੋਈ ਮਿਰਚ ਨਹੀਂ ਹੈਗੀ ਤਾਂ ਤੁਸੀਂ ਫਿਰ ਗਿੱਲੀ ਮਿਰਚ ਤਾਜ਼ੀ ਵਾਲੀ, ਫਰੈਸ਼ ਵਾਲੀ ਲੈ ਸਕਦੇ ਹੋ, ਕਿਉਂਕਿ ਅੱਜ ਕੱਲ੍ਹ ਤੇ ਆਪਣੇ ਖੇਤਾਂ ਦੇ ਵਿੱਚ ਬਹੁਤ ਮਿਰਚਾਂ ਹੁੰਦੀਆਂ ਨੇ, ਸੀਜ਼ਨ ਹੈ ਹੁਣ ਮਿਰਚਾਂ ਦਾ, ਤਾਂ ਤੁਸੀਂ ਉੱਥੇ ਫਰੈਸ਼ ਵਾਲੀ ਮਿਰਚ ਵੀ ਲੈ ਸਕਦੇ ਹੋ। ਲਸਣ ਤੁਸੀਂ ਚਾਹੇ ਜ਼ਿਆਦਾ ਵੀ ਪਾ ਸਕਦੇ ਹੋ, ਤੁਹਾਡੀ ਮਰਜ਼ੀ ਆ। ਜੇਕਰ ਤੁਸੀਂ ਲਸਣ ਜ਼ਿਆਦਾ ਖਾਣਾ ਪਸੰਦ ਕਰਦੇ ਹੋ ਤਾਂ ਬੇਸ਼ੱਕ ਜ਼ਿਆਦਾ ਪਾ ਲਿਓ, ਪਰ ਇਹ ਚਟਨੀ ਇੰਨੀ ਕੁ ਜ਼ਿਆਦਾ ਟੇਸਟੀ ਬਣਦੀ ਹੈ ਨਾ, ਘਰ ਦੇ ਵਿੱਚ ਦਾਲ ਸਬਜ਼ੀ ਚਾਹੇ ਕੁਛ ਵੀ ਨਾ ਹੋਵੇ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਤੁਸੀਂ ਪਰੌਂਠੇ ਨਾਲ ਇਹਨੂੰ ਖਾ ਸਕਦੇ ਹੋ, ਰੋਟੀ ਨਾਲ ਖਾ ਸਕਦੇ ਹੋ, ਨਾਨ ਨਾਲ ਖਾ ਸਕਦੇ ਹੋ। ਸਾਰੀਆਂ ਦਾਲਾਂ ਸਬਜ਼ੀਆਂ ਖਾਣੀਆਂ ਭੁੱਲ ਜਾਓਗੇ ਜਦੋਂ ਤੁਸੀਂ ਇੱਕ ਵਾਰ ਇਹ ਚਟਨੀ ਬਣਾ ਕੇ ਟੇਸਟ ਕੀਤੀ। ਇਹਨੂੰ ਬਸ ਆਪਾਂ ਲੋ ਟੂ ਮੀਡੀਅਮ ਗੈਸ ਤੇ ਭੁੰਨਦੇ ਰਹਿਣਾ ਜਿੰਨਾ ਚਿਰ ਇਹ ਪੂਰਾ ਤੇਲ ਨਹੀਂ ਛੱਡ ਦਿੰਦੀ ਚਟਨੀ।
ਕਿਸੇ ਵੀ ਚੀਜ਼ ਦੀ ਤੁਸੀਂ ਕੁਆਂਟੀਟੀ ਘੱਟ ਵੱਧ ਕਰ ਸਕਦੇ ਹੋ। ਤੁਸੀਂ ਦਹੀਂ ਆ ਉਹ ਵੀ ਜ਼ਿਆਦਾ ਪਾ ਸਕਦੇ ਹੋ ਔਰ ਦਹੀਂ ਦੀ ਜਗ੍ਹਾ ਤੇ ਤੁਸੀਂ ਲੱਸੀ ਵੀ ਪਾ ਸਕਦੇ ਹੋ। ਇਹ ਤੁਹਾਡੀ ਆਪਣੀ ਇੱਛਾ, ਜਿਹੜਾ ਕੁਝ ਤੁਹਾਡੇ ਕੋਲ ਘਰ ਦੇ ਵਿੱਚ ਅਵੇਲੇਬਲ ਹੈਗਾ ਤੁਸੀਂ ਉਹੀ ਪਾ ਸਕਦੇ ਹੋ। ਜੇਕਰ ਕਦੇ ਘਰ ਦੇ ਵਿੱਚ ਸਬਜ਼ੀ ਨਾ ਹੋਵੇ ਤਾਂ ਤੁਸੀਂ 2 ਮਿੰਟ ਦੇ ਵਿੱਚ ਇਹਨੂੰ ਚਟਣੀ ਨੂੰ ਤਿਆਰ ਕਰ ਸਕਦੇ ਹੋ ਬਣਾ ਕੇ ਫਟਾਫਟ। ਹੁਣ ਇੱਥੇ ਆਪਾਂ ਅੱਧਾ ਚਮਚ ਨਮਕ ਦਾ ਪਾਇਆ, ਪਰ ਆਪਾਂ 1 ਚਮਚ ਨਮਕ ਦਾ ਪਹਿਲਾਂ ਪਾਤਾ ਸੀਗਾ, ਉਦੋਂ ਆਪਣਾ ਕੈਮਰਾ ਬੰਦ ਹੋਇਆ ਸੀਗਾ। ਇਹਦੇ ਵਿੱਚ ਆਪਾਂ ਟੋਟਲ 1.5 ਚਮਚ ਨਮਕ ਦਾ ਪਾਇਆ, ਕਿਉਂਕਿ ਇਹਦੇ ਵਿੱਚ ਨਮਕ ਜ਼ਿਆਦਾ ਪੈਂਦਾ, ਮਿਰਚ ਸਪਾਈਸੀ ਹੁੰਦੀ ਆ। ਬਸ ਚਟਣੀ ਭੁੰਨਣ ਨੂੰ ਆਪਾਂ ਗੈਸ ਤੇਜ਼ ਨਹੀਂ ਕਰਨਾ ਹੈਗਾ, ਆਪਾਂ ਸਿਮ ਗੈਸ ਤੇ ਚਟਣੀ ਭੁੰਨਣੀ ਆ, ਮਤਲਬ ਜ਼ਿਆਦਾ ਸਿਮ ਵੀ ਨਹੀਂ ਰੱਖਣਾ ਹੈਗਾ, ਮੀਡੀਅਮ ਜਿਹਾ ਰੱਖਣਾ, ਕਿਉਂਕਿ ਹੌਲੀ ਹੌਲੀ ਜਿਹੜਾ ਚਟਣੀ ਨੇ ਭੁੰਨਣਾ ਨਾ ਤਾਂ ਉਹਦਾ ਟੇਸਟ ਵੱਖਰਾ ਹੀ ਆਉਣਾ। ਤੁਸੀਂ ਇਹਨੂੰ ਕੁੰਡੀ ਸੋਟੇ ਨਾਲ ਕੁੱਟ ਕੇ ਵੀ ਤਿਆਰ ਕਰ ਸਕਦੇ ਹੋ, ਗ੍ਰਾਈਂਡਰ 'ਚ ਵੀ ਕੁੱਟ ਸਕਦੇ ਹੋ। ਇੱਕ ਕ੍ਰਸ਼ਰ ਹੁੰਦਾ ਜਿਹਦੇ ਵਿੱਚ ਜ਼ਿਆਦਾ ਦਰੜ ਫਰੜੀ ਹੋ ਜਾਂਦੀ ਹੁੰਦੀ ਹੈ, ਉਹਦੇ ਵਿੱਚ ਵੀ ਕਰ ਸਕਦੇ ਹੋ। ਇਹ ਤੁਹਾਡੀ ਆਪਣੀ ਇੱਛਾ, ਤੁਸੀਂ ਜਿਹੜੀ ਚੀਜ਼ ਦੇ ਵਿੱਚ ਮਰਜ਼ੀ ਇਹਨੂੰ ਕੁੱਟ ਸਕਦੇ ਹੋ। ਪਰ ਅਗਰ ਤੁਸੀਂ ਕੁੰਡੀ ਸੋਟੇ ਦੇ ਵਿੱਚ ਕੁੱਟ ਕੇ ਬਣਾਵੋਗੇ ਫੇਰ ਤੇ ਬਹੁਤ ਹੀ ਜ਼ਿਆਦਾ ਕੀ ਸੋਨੇ ਤੇ ਸੁਹਾਗਾ ਹੋ ਜਾਂਦਾ, ਕਿਉਂਕਿ ਤੁਹਾਨੂੰ ਪਤਾ ਹੀ ਆ ਵੀ ਉਹਦਾ ਟੇਸਟ ਕਿੰਨਾ ਵਧੀਆ ਹੁੰਦਾ ਕੁੰਡੇ ਵਾਲੀ ਚਟਣੀ ਦਾ। ਤੁਸੀਂ ਦੇਖ ਸਕਦੇ ਹੋ ਆਪਣੀ ਚਟਣੀ ਨੇ ਤੇਲ ਬਿਲਕੁਲ ਛੱਡ ਦਿੱਤਾ ਹੈ। ਤੁਸੀਂ ਮੇਰੀ ਵੀਡੀਓ ਕਿੱਥੋਂ ਕਿੱਥੋਂ ਦੇਖ ਰਹੇ ਹੋ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਚਟਣੀ ਆਪਣੀ ਬਣ ਕੇ ਤਿਆਰ ਹੋ ਗਈ ਹੈ, ਗੈਸ ਆਪਾਂ ਬੰਦ ਕਰ ਦਿੱਤਾ ਹੈ ਹੁਣ। ਜੇਕਰ ਤੁਹਾਨੂੰ ਮੇਰੀ ਚਟਨੀ ਬਣਾਉਣ ਦੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਮੇਰੇ ਚੈਨਲ Tadka Tudka Punjabi Kitchen ਨੂੰ ਸਬਸਕ੍ਰਾਈਬ ਕਰਨਾ, ਤੇ ਤੁਸੀਂ ਵੀ ਚਟਨੀ ਬਣਾਉਣਾ ਤੇ ਫਿਰ ਮੈਨੂੰ ਦੱਸਣਾ ਤੁਹਾਡੀ ਚਟਨੀ ਕਿੱਦਾਂ ਦੀ ਬਣੀ, ਤੇ ਬੈਲ ਆਈਕਨ ਨੂੰ ਵੀ ਦਬਾਉਣਾ ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।